ਜਿੱਦਾਂ ਕਿ ਸਾਰੇ ਭੈਣ ਭਰਾ ਪਤਾ ਹੀ ਆ ਕਿ ਥੋੜ੍ਹੇ ਦਿਨ ਪਹਿਲਾਂ ਇੱਕ ਵੀਡੀਓ ਅਪਲੋਡ ਕੀਤੀ ਸੀ ਮੈਂ ਕਿ ਪੁਰਤਗਾਲ ਦੇ ਏਅਰਪੋਰਟ ਦੇ ਉੱਤੇ ਤੁਹਾਡੇ ਤੋਂ ਪੁਰਤਗਾਲ 'ਚ ਲੀਗਲ ਐਂਟਰ ਹੋਏ ਦਾ ਪ੍ਰੂਫ ਮੰਗਿਆ ਜਾਂਦਾ ਆ, ਨਹੀਂ ਤਾਂ ਤੁਹਾਡਾ TRC card cancel ਦੇ ਪ੍ਰੋਸੈਸ 'ਚ ਪਾਇਆ ਜਾਂਦਾ ਆ। ਤੁਹਾਨੂੰ ਇਹ ਕਹਿ ਦਿੱਤਾ ਜਾਂਦਾ ਆ ਕਿ ਤੁਸੀਂ ਇੰਡੀਆ ਜਾ ਸਕਦੇ ਪਰ ਆ ਨਹੀਂ ਸਕਦੇ। ਬਹੁਤ ਟਰੈਵਲ ਏਜੰਟਾਂ ਨੇ ਕਿੰਤੂ ਪਰੰਤੂ ਕੀਤੀ ਸੀਗੀ। ਮੈਂ ਇਹ ਵੀ ਦੇਖਿਆ ਆ ਕਿ ਬਹੁਤ ਬੰਦੇ ਸੀ ਟਿਕਟੋਕ ਚਲਾਉਂਦੇ, YouTube ਚਲਾਉਂਦੇ ਆ, ਉਹ ਜਾਂਦੇ ਯੂਰਪ ਦੇ ਕਿਸੇ ਹੋਰ ਕੰਟਰੀ, ਜਰਮਨ, ਫਰਾਂਸ, ਇਟਲੀ ਜਾਂਦੇ ਸੀਗੇ ਤੇ ਪਰ ਵੀਡੀਓ ਪਾਉਂਦੇ ਪਏ ਸੀ, ਅਸੀਂ ਕ੍ਰੋਸ ਕਰ ਲਿਆ ਜੀ, ਤੁਸੀਂ ਕੋਈ ਪਾਣੀ ਦਾ ਦਰਿਆ ਕ੍ਰੋਸ ਕਰਨ ਲੱਗੇ ਸੀਗੇ? ਜਿਨ੍ਹਾਂ ਦੇ ਕੋਲ ਵੈਲਿਡ ਵੀਜ਼ੇ ਆ, ਉਹ ਵੀ ਵੀਡੀਓ ਪਾਈ ਜਾਂਦੇ, ਅਸੀਂ ਕ੍ਰੋਸ ਕਰ ਲਿਆ ਜੀ, ਕੋਈ ਪੁੱਛਗਿੱਛ ਨਹੀਂ ਹੁੰਦੀ ਪਈ। ਪੁੱਛਗਿੱਛ ਉਹਨਾਂ ਨੂੰ ਕੀਤੀ ਜਾਂਦੀ ਸੀ ਜਿਹਦੇ ਕੋਲ ਕੋਈ ਲੀਗਲ ਐਂਟਰੀ ਦਾ ਪ੍ਰੂਫ ਨਹੀਂ ਸੀਗਾ। ਲੋਕੀ ਭਾਈ ਦਿਮਾਗ ਤੋਂ ਪੈਦਲ ਵਾ। ਬਾਕੀ ਟਰੈਵਲ ਏਜੰਟਾਂ ਨੇ ਬਹੁਤ ਕਿੰਤੂ ਪਰੰਤੂ ਕੀਤੀ ਸੀ ਕਿ ਇਦਾਂ ਨਹੀਂ ਹੋ ਸਕਦਾ, ਆਹ ਨਹੀਂ ਹੋ ਸਕਦਾ, TRC cancel ਨਹੀਂ ਕੀਤਾ ਜਾਂਦਾ। ਕੈਂਸਲ ਦਾ ਮਤਲਬ ਇਹ ਨਹੀਂਗਾ ਕਿ ਐਟ the spot ਤੁਹਾਡਾ TRC card ਪੰਚ ਕੀਤਾ ਤੇ ਮੋਰੀ ਕਰਤੀ ਆ। ਕੈਂਸਲ ਦਾ ਪ੍ਰੋਸੈਸ ਇਹ ਵੀ ਹੁੰਦਾ ਆ ਕਿ ਜਦੋਂ ਸਿਸਟਮ 'ਚ ਇਮੀਗ੍ਰੇਸ਼ਨ ਵਾਲੇ ਨੇ ਪਾਤਾ ਤੇ ਆਈਮਾ ਵਾਲਿਆਂ ਮੇਲ ਚੱਲ ਜਾਂਦੀ ਆ ਕਿ ਇਹਦੇ ਕੋਲ ਕੋਈ ਲੀਗਲ ਪ੍ਰੂਫ ਹੈ ਨਹੀਂ, ਇਹ ਪੁਰਤਗਾਲ 'ਚ ਐਂਟਰ ਕਿੱਦਾਂ ਹੋਇਆ, ਇਹਦਾ TRC card ਅਗਾਂਹ ਰੀਨਿਊ ਨਾ ਕੀਤਾ ਜਾਵੇ ਜਾਂ ਕੈਂਸਲ ਦੇ ਪ੍ਰੋਸੈਸ 'ਚ ਪਾਇਆ ਜਾਵੇ। ਇਹ ਸਿਸਟਮ ਹੁੰਦੇ ਆ। ਇੱਕ ਹੋਰ ਟਰੈਵਲ ਏਜੰਟ ਹੈਗਾ ਆ ਜਿਹੜਾ ਜੂਨ ਜੁਲਾਈ ਦੇ ਮਹੀਨੇ 'ਚ ਸਿਰ ਤੇ ਟੋਪੀ ਪਾਈ ਫਿਰਦਾ ਆ, ਉਹਦੀਆਂ ਪਹਿਲਾਂ ਹੀ ਬਹੁਤ ਕੰਪਲੇਂਟਾਂ ਆਈਆਂ ਆ। ਦਿਮਾਗ ਨੂੰ ਗਰਮੀ ਪਹੁੰਚ ਚੁੱਕੀ ਆ, ਨਵਰਤਨ ਤੇਲ ਲਾਇਆ ਕਰ ਮੇਰਾ ਭਰਾ, ਲੋਕਾਂ ਨੂੰ ਬੇਫਜ਼ੂਲ ਖੱਜਲ ਨਾ ਕਰ, ਗਲਤ ਇਨਫੋਰਮੇਸ਼ਨ ਨਾ ਕਰ। ਤੁਸੀਂ ਜਾਓ, ਟੈਨਸ਼ਨ ਨਾ ਲਓ, ਪਤਾ ਨਹੀਂ ਕਿਹਨੇ ਵੀਡੀਓ ਪਾਤੀ, ਕਿਹਨੇ ਨਹੀਂ ਪਾਤੀ। ਬਹੁਤ ਭੈਣ ਭਰਾ ਫੋਨ ਤੇ ਮੈਸੇਜ ਆਏ ਆ ਕਿ ਬਈ ਸਾਨੂੰ ਵੀ ਸਵਾਲ ਜਵਾਬ ਕੀਤੇ ਗਏ ਆ ਕਿ ਕਿੱਦਾਂ ਜਾਓਗੇ, ਕਿੱਦਾਂ ਆਉਂਗੇ, ਤੁਹਾਨੂੰ ਆਇਆ ਨਹੀਂ ਦਿੱਤਾ ਜਾਣਾ, ਤੁਹਾਡੇ ਕੋਲ ਲੀਗਲ ਪ੍ਰੂਫ ਹੈ ਨਹੀਂਗਾ। ਤੂੰ ਲੋਕਾਂ ਨੂੰ ਗੁੰਮਰਾਹ ਕਰੀ ਜਾਂਦਾ, ਤੁਹਾਨੂੰ ਸਿਰਫ ਪੈਸਿਆਂ ਤੱਕ ਮਤਲਬ ਆ। ਲਵ ਗੁਰੂ ਨੇ ਅੱਜ ਤੱਕ ਹਮੇਸ਼ਾ ਉਹੀ ਵੀਡੀਓ ਪਾਈ ਆ ਜਿਹੜਾ ਪ੍ਰੂਫ ਹੋਵੇ, ਜੋ ਲੋਕਾਂ ਨਾਲ ਹੁੰਦਾ ਪਿਆ ਆ। ਬਹੁਤ ਲੋਕਾਂ ਦੇ ਫੋਨ ਤੇ ਮੈਸੇਜ, ਸਾਨੂੰ ਵੀ ਭਾਈ ਪੁੱਛਿਆ, ਸਾਨੂੰ ਵੀ ਪੁੱਛਿਆ, ਸਾਨੂੰ ਵੀ ਇਹ ਗੱਲ ਕਹੀ ਆ। ਤੁਸੀਂ ਚਾਰ ਪੈਸੇ ਬਣਾਉਣ ਕਰਕੇ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਆ। ਨਾਲੇ ਦੂਜੀ ਗੱਲ ਦੱਸਣ ਲੱਗਾ, ਮੁੰਡੀਆਂ ਨਾ ਸਮਝ ਲਈਂ, ਜਿੱਧਰੋਂ ਮਨ ਕੀਤਾ ਉਧਰ ਨੂੰ ਆ ਜਾਈਂ, ਠੀਕ ਆ ਨਾ? ਤੇ ਇੱਕ ਹੋਰ ਭਰਾ ਦੀ ਰਿਕਾਰਡਿੰਗ ਸੁਣਾਉਣ ਲੱਗਾ, ਸੁਣ ਲਿਓ ਮਾੜੀ ਜਿਹੀ ਗੱਲਬਾਤ ਪੂਰੀ ਹੋਈ ਕੀ ਆ। ਉਹ ਵੀ ਇੰਡੀਆ ਚੱਲਾ ਸੀ, ਉਸ ਭਰਾ ਨੇ ਵੀ ਆਪਣੀ ਟਿਕਟ ਕੈਂਸਲ ਕਰਤੀ ਆ, ਉਹ ਵੀ ਨਹੀਂ ਇੰਡੀਆ ਗਿਆ। ਹਾਂਜੀ, ਕਿੱਦਾਂ ਭਾਈ, ਕੀ ਹਾਲ ਚਾਲ ਆ?
ਵਧੀਆ ਜੀ, ਵਧੀਆ, ਠੀਕ ਠਾਕ ਜੀ।
ਹਾਂਜੀ ਭਾਜੀ, ਤੁਸੀਂ ਦੱਸਿਆ ਕਿ ਤੁਹਾਨੂੰ ਕਿਹਾ ਗਿਆ ਏਅਰਪੋਰਟ ਦੇ ਉੱਤੇ ਕਿ ਤੁਹਾਡਾ TRC card cancel ਕੀਤਾ ਜਾਊਗਾ, ਤੁਸੀਂ ਇੰਡੀਆ ਜਾ ਸਕਦੇ ਪਰ ਆ ਨਹੀਂ ਸਕਦੇ। ਤੁਹਾਡੀ ਬਾਈ ਫਲਾਈਟ ਕਿੰਨੀ ਤਰੀਕ ਦੀ ਸੀਗੀ?
ਮੇਰੀ ਫਲਾਈਟ 14 ਤਰੀਕ ਦੀ ਸੀਗੀ ਜੀ, ਸਵੇਰ ਦੇ 9:05 ਦੀ।
ਸਹੀ ਆ। ਤੇ ਭਾਈ ਤੁਸੀਂ ਟੈਚੀ ਟੂਚੀ ਆਪਣੇ ਜਮ੍ਹਾਂ ਕਰਾਤੇ ਸਾਰੇ ਉੱਥੇ?
ਹਾਂਜੀ, ਟੇਚੀ ਜਮ੍ਹਾਂ ਹੋ ਗਏ ਸੀਗੇ, ਬੋਰਡਿੰਗ ਪਾਸ ਉਹਨਾਂ ਨੇ ਸਾਨੂੰ ਦੇਤਾ ਸੀ ਤੇ ਜਦੋਂ ਗਾਹਾਂ ਅਸੀਂ ਇਮੀਗ੍ਰੇਸ਼ਨ ਦੇ ਕੋਲ ਗਏ ਆ ਜੀ, ਹਾਂਜੀ, ਤੇ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਹੈ ਜੀ।
ਤੇ ਇਮੀਗ੍ਰੇਸ਼ਨ ਦੇ ਜਿਹੜੇ ਕਾਊਂਟਰ ਤੇ ਬੰਦਾ ਬੈਠਾ ਸੀਗਾ, ਤੁਹਾਨੂੰ ਉਹਨੇ ਕੀ ਗੱਲ ਕਹੀ ਸੀ, ਕੀ ਗੱਲਬਾਤ ਆ? ਤੁਹਾਡਾ ਸਾਰਾ ਪਾਸਪੋਰਟ ਚੈੱਕ ਕੀਤਾ, ਤੁਹਾਨੂੰ ਗੱਲ ਤੁਹਾਡੇ ਨਾਲ ਤਾਂ ਹੋਈ ਪੂਰੀ ਕੀ ਸੀ ਭਾਈ ਉਹਨਾਂ ਨਾਲ?
ਮੇਰੀ ਗੱਲਬਾਤ ਉਹਨਾਂ ਨਾਲ ਇਹੀ ਹੋਈ ਆ ਵੀ ਉਹਨਾਂ ਨੇ TRC ਵਗੈਰਾ ਪਾਸਪੋਰਟ ਸਾਰਾ ਮੇਰੇ ਤੋਂ ਲੈ ਲਿਆ ਤੇ ਚੈੱਕ ਕੀਤਾ ਤੇ ਉਹ ਤੋਂ ਬਾਅਦ ਮੈਨੂੰ ਕਹਿੰਦੇ ਆ ਵੀ ਤੂੰ ਕਿਸ ਤਰ੍ਹਾਂ ਉਰੇ ਆਇਆ ਸਾਡੇ ਦੇਸ਼ ਦੇ ਵਿੱਚ? ਤੇ ਮੈਂ ਫੋਟੋ ਕਾਪੀਆਂ ਲੈ ਕੇ ਗਿਆ ਸੀ, ਮੈਂ ਕਿਹਾ ਵੀ ਆ ਮੈਂ ਜਹਾਜ਼ ਰਾਹੀਂ ਆਇਆ।
ਹਾਂਜੀ।
ਤੇ ਕਹਿੰਦੇ ਤੂੰ ਕਰਨ ਕੀ ਆਇਆ ਸਾਡੇ ਦੇਸ਼ ਦੇ ਵਿੱਚ?
ਤੇ ਫਿਰ ਮੈਂ ਉਹਨੂੰ ਕਿਹਾ ਵੀ ਮੈਂ ਤਾਂ ਵੀ ਮੈਨੂੰ ਵਧੀਆ ਲੱਗਿਆ ਤੁਹਾਡਾ ਦੇਸ਼ ਤੇ ਮੈਂ ਤਾਂ ਉਰੇ ਕੰਮ ਕਰਨ ਆਇਆ।
ਹਾਂਜੀ।
ਕਹਿੰਦਾ ਠੀਕ ਆ। ਫਿਰ ਮੈਨੂੰ ਕਹਿੰਦਾ, ਮੈਂ ਕਿਹਾ ਵੀ ਤੁਸੀਂ ਇੰਗਲਿਸ਼ 'ਚ ਗੱਲ ਕਰੋ ਮੇਰੇ ਨਾਲ, ਤੇ ਉਹ ਕਹਿੰਦਾ ਵੀ ਨਹੀਂ, ਵੀ ਮੈਂ ਇੰਗਲਿਸ਼ 'ਚ ਤੇਰੇ ਨਾਲ ਗੱਲ ਨਹੀਂ ਕਰਨੀ ਹੈਗੀ, ਵੀ ਇਹ ਪੁਰਤਗਾਲ ਆ, ਤੂੰ ਇਹਦੇ ਵਿੱਚ ਮੇਰੇ ਨਾਲ ਪੁਰਤਗੀਜ਼ 'ਚ ਗੱਲ ਕਰ।
ਹਾਂਜੀ।
ਤੇ ਮੈਂ ਕਿਹਾ ਵੀ ਮੈਂ ਕੰਮ ਦੇ ਰਿਲੇਟਡ ਜਿੰਨੀ ਕੁ ਮੈਨੂੰ ਆਉਂਦੀ ਆ ਵੀ ਮੈਂ ਉਨੀ ਕੁ ਤੇਰੇ ਨਾਲ ਗੱਲ ਕਰ ਸਕਦਾ, ਵੀ ਮੈਨੂੰ ਜ਼ਿਆਦਾ ਨਹੀਂ ਆਉਂਦੀ ਹੈਗੀ।
ਸਹੀ। ਹਾਂਜੀ।
ਤੇ ਮੈਨੂੰ ਕਹਿੰਦਾ ਵੀ ਮੈਂ ਤੇਰੇ ਨਾਲ ਇੰਗਲਿਸ਼ ਗੱਲ ਨਹੀਂ ਕਰਨੀ, ਮੈਂ ਤੇਰੇ ਨਾਲ ਸਿਰਫ ਪੁਰਤਗੀਜ਼ੀ ਗੱਲ ਕਰਨੀ ਆ ਤੇ ਉਹ ਮੇਰੇ ਨਾਲ ਕਰ। ਉਸ ਤੋਂ ਬਾਅਦ ਮੈਨੂੰ ਕਹਿੰਦਾ ਰਿਹਾ ਵੀ ਮੇਰੇ ਕੋਲ ਸੀਗੀ ਟਿਕਟ ਸਿੰਗਲ, ਤੇ ਮੈਨੂੰ ਕਹਿੰਦਾ ਰਿਹਾ ਤੂੰ ਵੀ ਕਿੱਦਾਂ ਬੈਕ ਕਿੱਦਾਂ ਆਉਣਾ ਹਨਾ।
ਹਾਂ।
ਵੀ ਉਹ ਚੀਜ਼ ਮੈਨੂੰ ਸਮਝ ਨਹੀਂ ਲੱਗੀ ਹੈਗੀ ਉਹਦੀ।
ਹਾਂ।
ਤੇ ਉਸ ਤੋਂ ਬਾਅਦ ਮੈਨੂੰ ਕਹਿੰਦਾ ਮੈਂ ਤੇਰਾ TRC cancel ਕਰਨ ਲੱਗਿਆ ਤੇ ਤੂੰ ਜਾ ਤੇ ਵਾਪਸ ਨਹੀਂ ਆ ਸਕਦਾ।
ਫਿਰ?
ਤੇ ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਪੋਰਕੇ ਵੀ ਕੀ ਰੀਜਨ ਆ ਵੀ ਤੂੰ ਮੈਨੂੰ ਇਦਾਂ ਕਿਉਂ ਕਹਿ ਸਕਦਾ ਹੈ ਨਾ, ਵੀ ਮੈਂ ਹੰਗਰੀ ਦੇ ਵੀਜ਼ੇ ਤੇ ਆਇਆ, ਸਾਰਾ ਕੁਝ ਕੀਤਾ। ਤੇ ਮੈਨੂੰ ਕਹਿੰਦਾ ਤੂੰ ਹੰਗਰੀ ਆਇਆ ਸੀ, ਇੱਥੇ ਕੀ ਕਰਨ ਆਇਆ? ਮੈਂ ਕਿਹਾ ਵੀ ਮੈਨੂੰ ਵਧੀਆ ਲੱਗਿਆ ਤੁਹਾਡਾ ਦੇਸ਼, ਮੈਂ ਤਾਂ ਆਇਆ। ਵੀ ਤੂੰ, ਉਹ ਕਹਿੰਦਾ ਵੀ ਤੂੰ ਜਾ ਸਕਦਾ ਇੱਥੋਂ ਤੇ ਮੈਂ ਸਟੈਂਪ ਲਾਤੀ ਤੇਰੇ ਤੇ ਆਊਟ ਕਰਤਾ ਤੈਨੂੰ, ਤੂੰ ਜਾ ਇੱਥੋਂ, ਗੋ ਹੋ ਜਾ ਵੀ, ਪਰ ਵਾਪਸ ਨਹੀਂ ਆ ਸਕਦਾ ਉਰੇ। ਆਹ ਗੱਲਾਂ ਉਹਨਾਂ ਨੇ ਮੇਰੇ ਨਾਲ ਕਰੀਆਂ ਨੇ ਜੀ।
ਫੇਰ ਭਾਈ ਤੁਸੀਂ ਇੰਡੀਆ ਗਏ ਕਿ ਤੁਸੀਂ ਪੁਰਤਗਾਲ ਵਾਪਸ ਆ ਗਏ?
ਜੀ ਫਿਰ ਮੈਂ ਅੱਗੇ ਚਲੇ ਗਿਆ ਜੀ, ਜਿੱਥੋਂ ਚੜ੍ਹਨਾ ਸੀ ਜਹਾਜ਼, ਉੱਥੇ ਜਾ ਕੇ ਫਿਰ ਮੈਂ ਵਕੀਲ ਨੂੰ ਫੋਨ ਲਾਇਆ ਤੇ ਵਕੀਲ ਨਾਲ ਗੱਲ ਕੀਤੀ। ਉਹ ਕਹਿੰਦਾ ਵੀ ਇਦਾਂ ਨਹੀਂ ਹੋ ਸਕਦਾ, ਵੀ ਇਦਾਂ ਇਹਦੇ ਨਾਲ ਕੋਈ ਹੈ ਨਹੀਂ ਗਿਆ ਇਸ ਟਾਈਮ ਵੀ ਤੁਹਾਨੂੰ ਇਦਾਂ ਕਾਰਡ ਕੈਂਸਲ ਕਰ ਦੇਣ ਬਿਨਾਂ ਗੱਲ ਤੋਂ। ਕਹਿੰਦੇ ਕੋਈ ਤੇਰੇ ਕੋਈ ਕ੍ਰਿਮੀਨਲ ਕੁਛ ਹੈਗਾ? ਮੈਂ ਕਿਹਾ ਵੀ ਕੁਛ ਨਹੀਂ ਹੈਗਾ, ਨਾਰਮਲ ਆ ਸਾਰਾ ਕੁਛ। ਵੀ ਮੈਂ ਆਪ ਸਾਰੇ ਪੇਪਰ ਕੱਲਾ ਕੱਲਾ ਓਰੀਜਨਲ ਲਾਇਆ, ਕੋਈ ਚੱਕਰ ਹੀ ਨਹੀਂ ਹੈਗਾ। ਤੇ ਉਸ ਤੋਂ ਬਾਅਦ ਉਹ ਕਹਿੰਦਾ ਵੀ, ਵਕੀਲ ਕਹਿੰਦਾ ਵੀ ਤੂੰ ਰੁਕ ਜਾ, ਫਿਰ ਵੀ ਆਪਾਂ ਪੁੱਛਗਿੱਛ ਕਰ ਲੈਂਦੇ ਆ, ਵੀ 2 ਦਿਨ ਰੁਕ ਜਾ, ਕੋਈ ਨੀ, ਤੂੰ ਟਿਕਟ ਕੈਂਸਲ ਕਰ ਦੇ। ਉਹਦੇ ਕਹੇ ਤੇ ਮੈਂ ਟਿਕਟ ਕੈਂਸਲ ਕਰਤੀ। ਹਾਂਜੀ।
ਤੇ ਫੇਰ ਭਾਈ ਤੁਸੀਂ ਨਿਕਲੇ ਕਿੱਧਰ ਦੀ ਫਿਰ ਬਾਹਰ?
ਮੈਂ ਬੈਕ ਆ ਗਿਆ ਜੀ ਦੂਜੇ ਪਾਸੇ ਜੀ ਘੁੰਮ ਕੇ, ਜਿੱਧਰ ਜੀ ਹੋਰ ਏਅਰਪਲੇਨ ਉਤਰਦੇ ਆ ਨਾ, ਸਵਾਰੀਆਂ ਉਤਰ ਕੇ ਬਾਹਰ ਆਉਂਦੀਆਂ ਨੇ ਜੀ, ਇਮੀਗ੍ਰੇਸ਼ਨ ਕਰਾਉਂਦੀਆਂ ਨੇ।
ਹਾਂਜੀ।
ਤੇ ਮੈਂ ਉਹਨਾਂ ਦੀ ਲਾਈਨ ਦੇ ਵਿੱਚ ਲੱਗ ਕੇ, ਲੱਗ ਤਾਂ ਗਏ 4 ਘੰਟੇ ਲਾਈਨ ਦੇ ਵਿੱਚ, ਤੇ ਦੁਬਾਰਾ ਵਾਪਸ ਮੈਂ ਦੂਜੇ ਪਾਸੇ ਆ ਗਿਆ ਜੀ, ਬਾਹਰ ਨਿਕਲ ਗਿਆ।
ਤੇ ਭਾਜੀ ਜਦੋਂ ਤੁਸੀਂ, ਤੁਹਾਡਾ ਕੋਈ ਪੁਰਤਗਾਲ 'ਚੋਂ ਕ੍ਰਿਮੀਨਲ ਤਾਂ ਨਹੀਂ ਸੀਗਾ, ਜਾਂ ਕੋਈ ਟੈਕਸ ਨਕਲੀ ਪਾਇਆ ਸੀ, ਜਾਂ ਕੋਈ ਆਪਣਾ ਕੰਮਕਾਰ ਦੀ ਕੋਈ ਜਾਅਲੀ ਜੋ ਤੁਹਾਡੀ PCC ਲੱਗੀ ਹੋਵੇ, ਇਦਾਂ ਦਾ ਕੋਈ ਤੁਹਾਡਾ ਪੇਪਰ ਤਾਂ ਨਹੀਂ ਲੱਗਾ ਸੀ, ਡਾਕੂਮੈਂਟ ਲੱਗਾ ਸੀ?
ਬਿਲਕੁਲ ਨਹੀਂ ਜੀ, ਕੋਈ ਵੀ ਮੇਰਾ ਮਤਲਬ ਮੈਂ 3 ਸਾਲ ਹੋ ਗਏ ਇੱਥੇ ਹੀ ਰਹਿੰਦਿਆਂ ਨੂੰ, ਤੇ PCC ਮੇਰੀ ਇੱਥੇ ਵਾਲੀ ਵੀ ਲੱਗੀ ਆ ਓਰੀਜਨਲ, ਤੇ ਇੰਡੀਆ ਵਾਲੀ ਵੀ ਕਰੀ ਲਾਈ ਸੀਗੀ। ਤੇ ਹਰ ਇੱਕ ਮੇਰਾ ਟੈਕਸ ਆ ਜਿਹੜਾ ਮੈਂ ਆਪਣਾ ਆਪ ਕੰਮ ਕਰਕੇ ਕੰਪਨੀ ਦੇ ਥਰੂ ਹੀ ਪਵਾਇਆ, ਵੀ ਕੋਈ ਇੱਕ ਵੀ ਮੇਰਾ ਇਹ ਨਹੀਂ ਹੈਗਾ ਵੀ ਕੋਈ ਪੇਪਰ ਜਿਹੜਾ ਹੋਊਗਾ ਵੀ ਜਿਹੜਾ ਅਨਲੀਗਲ ਹੋਊਗਾ।
ਸਹੀ ਆ। ਤੇ ਭਾਈ ਦੂਜੀ ਇੱਕ ਗੱਲ ਦੱਸਿਓ ਮੈਨੂੰ, ਜਦ ਤੁਸੀਂ ਇਮੀਗ੍ਰੇਸ਼ਨ ਦੀ ਲਾਈਨ ਦੇ ਵਿੱਚ ਗਏ ਸੀ ਤੇ ਉੱਥੇ ਤੁਹਾਨੂੰ ਹੋਰ ਵੀ ਬੰਦੇ ਮਿਲੇ ਆ ਜਿਨ੍ਹਾਂ ਨੂੰ ਰੋਕਿਆ ਗਿਆ, ਇਹ ਗੱਲ ਕਹੀ ਗਈ ਸੀ?
ਮੈਨੂੰ ਪਤਾ ਲੱਗਿਆ, ਜਿਹੜੇ ਮੇਰੇ ਤੋਂ ਬਾਅਦ ਵਿੱਚ ਮੁੰਡੇ ਮਿਲੇ, ਉਹਨੇ ਦੱਸਿਆ ਵੀ ਤੇਰੇ ਤੋਂ ਪਹਿਲਾਂ ਵੀ ਦੋ ਤਿੰਨ ਮੁੰਡਿਆਂ ਨੇ ਨਾ ਇਦਾਂ ਹੀ ਕੀਤਾ, ਤੇ ਜਿਹੜਾ ਇੱਕ ਮੇਰੇ ਪਿੱਛੇ ਵੀ ਮੁੰਡਾ ਕੋਈ ਸੀਗਾ ਰੋਡਾ, ਤੇ ਉਹਦੇ ਨਾਲ ਵੀ ਸੇਮ ਹੋਇਆ।
ਹਾਂਜੀ।
ਉਹ ਡੌਂਕੀ ਵਾਲਾ ਸੀਗਾ, ਉਹਨੂੰ ਕਹਿੰਦੇ ਆ ਵੀ ਤੂੰ ਤੇਰੇ ਆਪਣੇ ਵੀ ਤੇਰਾ ਵੀ ਕਾਰਡ ਕੈਂਸਲ ਕਰਤਾ, ਤੂੰ ਵੀ ਵਾਪਸ ਨਾ ਆਈਂ। ਉਹ ਮੈਨੂੰ ਮਿਲਿਆ, ਜਿਹੜੇ ਉਦੋਂ ਅੱਗੇ ਆ ਉਹ ਹੋਰ ਪਰੇ ਮਤਲਬ ਏਅਰਲਾਈਨਸ ਦੇ ਵਿੱਚ ਸੀਗੇ, ਉਹ ਅੱਗੇ ਨਿਕਲ ਗਏ, ਉਹਨਾਂ ਨਾਲ ਮੇਰੀ ਮੁਲਾਕਾਤ ਨਹੀਂ ਹੋਈ ਹੈਗੀ।
ਤੇ ਡੋਂਕੀ ਵਾਲੇ ਵੀਰ ਨੂੰ ਕੀ ਕਿਹਾ ਸੀ ਭਾਜੀ ਕਿ ਤੇਰੇ ਕੋਲ ਕੋਈ ਲੀਗਲ ਪ੍ਰੂਫ ਹੈ ਨਹੀਂ ਪੁਰਤਗਾਲ ਐਂਟਰ ਹੋਏ ਦਾ, ਤਾਂ ਤੇਰਾ TRC card cancel ਕੀਤਾ ਜਾਂਦਾ ਆ?
ਹਾਂਜੀ ਹਾਂਜੀ ਹਾਂਜੀ, ਉਹਨੂੰ ਕਹਿੰਦੇ ਵੀ ਤੂੰ ਪ੍ਰੂਫ ਦੇ, ਤੂੰ ਇੱਥੇ ਕਿੱਦਾਂ ਆਇਆ।
ਹਾਂ।
ਉਹ ਕਹਿੰਦਾ ਵੀ ਮੇਰੇ ਕੋਲ ਹੈ ਨਹੀਂ ਕੋਈ ਪ੍ਰੂਫ, ਮੈਂ ਤਾਂ ਡੌਂਕੀ ਚ ਆਇਆ, ਤੇ ਉਹ ਕਹਿੰਦੇ ਵੀ ਮੈਂ ਤੇਰਾ ਕਾਰਡ ਕੈਂਸਲ ਕਰਨ ਲੱਗਿਆ, ਵੀ ਤੂੰ ਜਾ ਸਕਦਾ। ਹਾਂਜੀ ਹਾਂਜੀ।
ਭਾਜੀ ਗੱਲ ਪਤਾ ਕੀ ਹੁੰਦੀ ਆ, ਇਹ ਕਾਰਡ ਕੈਂਸਲ ਕਰਨ ਦੀ ਅਥਾਰਟੀ ਨਹੀਂ ਇਹਨਾਂ ਦੇ ਕੋਲ, ਇਮੀਗ੍ਰੇਸ਼ਨ ਕੋਲ ਅਥਾਰਟੀ ਪੂਰੀ ਹੁੰਦੀ ਆ। ਇਹ ਪ੍ਰੋਸੈਸ ਦੇ ਵਿੱਚ ਆਈਮਾ ਵਾਲਾ ਮੇਲ ਕਰਕੇ, ਕੁਛ ਨਾ ਕਰਕੇ ਮੇਲ ਪਾ ਸਕਦੇ ਆ ਕਿ ਇਹਦੇ ਕਾਰਡ ਦਾ ਪ੍ਰੋਸੈਸ ਚੈੱਕ ਕੀਤਾ ਜਾਵੇ, ਲੀਗਲ ਆਇਆ ਜਾਂ ਨਹੀਂ ਆਇਆ।
ਹਾਂਜੀ।
ਉਹ ਸਾਰੀ ਡਿਟੇਲ ਕੱਢਦੇ ਪਏ ਆ। ਹੌਲੀ ਹੌਲੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਜਿਹੜੇ ਬੰਦੇ ਉੱਧਰ ਹੋ ਕੇ ਆਏ ਆ, ਉਹਨਾਂ ਨੂੰ ਆਉਣ ਵਾਲੇ ਟਾਈਮ 'ਚ ਕੋਈ ਨਾ ਕੋਈ ਲੈਟਰਾਂ ਇਸ਼ੂ ਹੋਣਗੀਆਂ, ਇਹ ਗੱਲ ਚੇਤਾ ਰੱਖਿਓ ਭਾਜੀ।
ਠੀਕ ਹੈ ਜੀ।
ਬਾਕੀ ਬਾਈ ਤੁਸੀਂ ਜਦੋਂ ਗਏ ਸੀਗੇ ਤੇ ਤੁਸੀਂ ਆਪਣੀ ਟਿਕਟ ਉਸ ਟਾਈਮ ਕੈਂਸਲ ਕਰਤੀ ਕਿ ਸੋਚਿਆ ਨਹੀਂ ਕਿ ਮੇਰਾ ਟਿਕਟ ਤੇ 700-800 ਰੁਪਇਆ ਲੱਗਾ ਆ, ਇੰਡੀਆ ਵੀ ਘਰ ਦੇ ਵੇਟ ਕਰਦੇ ਪਏ ਆ, ਕਿ ਮੈਂ ਜਾਵਾਂ ਕਿ ਨਾ ਜਾਵਾਂ, ਕੀ ਸੋਚਿਆ ਉਸ ਟਾਈਮ ਭਾਈ ਤੁਸੀਂ?
ਉਸ ਟਾਈਮ ਤਾਂ ਫਿਰ ਮੈਂ ਜਦੋਂ ਵਕੀਲ ਨਾਲ ਗੱਲ ਕੀਤੀ, ਉਹ ਕਹਿੰਦਾ ਵੀ ਤੂੰ ਰੁਕ ਜਾ, ਕੋਈ ਨਹੀਂ, ਆਪਾਂ ਆਪਣਾ ਪ੍ਰੋਸੈਸ ਚੈੱਕ ਕਰ ਲੈਂਦੇ ਹਾਂ ਵੀ ਜੇ ਕੋਈ ਚੱਕਰ ਹੈਗਾ ਜਾਂ ਤੁਹਾਡੇ ਕੋਈ ਫਾਈਲ ਲੌਗ ਦੇ ਵਿੱਚ ਨਾ ਕੋਈ ਪ੍ਰੋਬਲਮ ਹੋਵੇ, ਵੀ ਤੂੰ ਰੁਕ ਜਾ।
ਹਾਂ।
ਚਲੋ ਉਹਨਾਂ ਦੇ ਕਹਿਣ ਤੇ ਮੈਂ ਰੁਕਿਆ, ਪਰ ਉਹ
ਪਰ ਭਾਈ ਤੁਸੀਂ ਆਪ ਦੇਖੋ ਕਿ ਬੰਦਾ ਇੱਕ ਇੰਡੀਆ ਚੱਲਾ ਆ, ਚਲੋ ਉਹਨਾਂ ਨੂੰ ਪੁੱਛਿਆ ਕਿ ਹਾਂ ਵੀ ਤੇ ਕੋਈ ਲੀਗਲ ਯਾਨੀ ਕਿ ਪੁਰਤਗਾਲ ਚ ਐਂਟਰ ਹੋਏ ਦਾ ਕੋਈ ਪ੍ਰੂਫ ਹੈ ਨਹੀਂਗਾ, ਤਾਂ ਤੁਹਾਡਾ TRC card cancel ਦੇ ਪ੍ਰੋਸੈਸ ਚ ਪਾਇਆ ਜਾਂਦਾ ਆ।
ਹਾਂਜੀ, ਮੇਰੇ ਕੋਲ ਤਾਂ ਸਾਰਾ ਕੁਝ ਲੀਗਲ ਸੀਗਾ ਤੇ ਮੇਰੇ ਕੋਲ ਟਿਕਟਾਂ ਦੀ ਫੋਟੋ ਕਾਪੀਆਂ ਵੀ ਕਰਾ ਕੇ ਲੈ ਕੇ ਗਿਆ ਸੀ। ਮੈਨੂੰ ਇਹ ਚੀਜ਼ ਦਾ ਪਤਾ ਵੀ ਕਿਤੇ ਰੋਕਣਗੇ ਤਾਂ ਦਿਖਾ ਸਕਦਾ। ਉਹਨੇ ਮੇਰੀ ਦੇਖੀ ਨਹੀਂ, ਕਹਿੰਦਾ ਮੈਂ ਨਹੀਂ ਦੇਖਣੀਆਂ ਹੈਗੀਆਂ, ਮੈਨੂੰ ਸਾਫ਼ ਜਵਾਬ ਦਿੱਤਾ।
ਹਾਂ। ਸਹੀ ਹੈ ਸੀ। ਫਿਰ ਟੈਚੀ ਟੂਚੀ ਬਾਈ ਕਿੱਥੋਂ ਲਏ ਆਪਣੇ ਸਾਰੇ ਤੁਸੀਂ ਵਾਪਸ?
ਟੈਚੀ ਫਿਰ ਜਦੋਂ ਬੰਦਾ ਜਹਾਜ਼ ਚੜ੍ਹਦਾ ਨਹੀਂ ਨਾ ਹੈਗਾ ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਬੰਦਾ ਨਹੀਂ ਆਇਆ, ਤਾਂ ਉਹ 9 ਨੰਬਰ ਦੇ ਉੱਤੇ ਪਾ ਦਿੰਦੇ ਨੇ ਜਿਹਨੂੰ ਬਾਕਸ ਤੇ, ਉੱਥੋਂ ਬੰਦਾ ਜਾ ਕੇ ਲੈ ਸਕਦਾ।
ਹਾਂ। ਅੱਛਾ, ਸਹੀ ਹੈ।
ਹਾਂਜੀ।
ਚਲੋ ਸਹੀ ਆ ਬਾਈ, thank you ਤੁਹਾਡਾ ਬਹੁਤ ਬਹੁਤ ਭਾਜੀ।
ਹਾਂਜੀ।
ਰਿਕਾਰਡਿੰਗ ਸਭ ਨੇ ਸੁਣ ਹੀ ਲਈ ਆ। ਭਰਾ ਇੰਡੀਆ ਚੱਲਾ ਸੀ, ਉਹਨੂੰ ਇਹ ਗੱਲ ਕਹੀ ਗਈ ਆ ਕਿ ਇੰਡੀਆ ਤੂੰ ਜਾ ਸਕਦਾ ਪਰ ਆ ਨਹੀਂ ਸਕਦਾ। ਇੱਕ ਨਾ ਹੈਪਨ ਹੋਵੇ, ਦੋ ਨਾ ਹੈਪਨ ਹੋਵੇ, ਤਿੰਨ ਨਾ ਹੋਵੇ। ਬਹੁਤ ਭੈਣ ਭਰਾ ਫੋਨ ਤੇ ਮੈਸੇਜ ਆਉਂਦੇ ਆ ਕਿ ਏਅਰਪੋਰਟ ਤੇ ਪੁੱਛ ਗਿੱਛ ਤਾਂ ਕਰਦੇ ਪਏ ਆ, ਪਰ ਟਰੈਵਲ ਏਜੰਟ ਲਾਲਚੀ ਕਰਦੇ ਆ ਕਿ ਫਟਾਫਟ ਪੈਸੇ ਬਣਾਉਣ ਤੋਂ ਇਹ ਤਾਂ ਗੁੰਮਰਾਹ ਕਰਦੇ ਆ, ਇੱਦਾਂ ਕਰਦੇ, ਉੱਦਾਂ ਕਰਦੇ, ਫੇਕ ਨਿਊਜ਼ ਆ। ਇਹਨਾਂ ਕੋਲ ਤੁਸੀਂ ਚੱਲ ਜੂਗੇ, ਸਾਡਾ TRC card ਆਹ ਪ੍ਰੋਸੈਸ 'ਚ ਪੈ ਗਿਆ, ਹਾਂ 500 ਲੱਗਣਾ ਤੇਰਾ ਪਤਾ ਕਰਾ ਦਿੰਦੇ ਆ, 2000 ਲੱਗਣਾ ਤੇਰਾ ਕਾਰਡ ਇਸ਼ੂ ਕਰਾ ਦਿੰਦੇ ਆ। ਇਹਨਾਂ ਦੇ ਇਹ ਪ੍ਰੋਸੈਸ ਆ। ਲਵ ਗੁਰੂ ਨੇ ਤਾਂ ਜਿੰਨੀਆਂ ਵੀਡੀਓ ਪਾਈਆਂ ਆ, ਜੋ ਜੈਨੂਅਨ ਜਨਰਲ ਨੌਲੇਜ ਦੀ ਗੱਲਾਂ ਹੁੰਦੀਆਂ, ਜੋ ਜੈਨੂਅਨ ਲੋਕਾਂ ਨਾਲ ਹੋਇਆ ਹੁੰਦਾ, ਉਹ ਵੀਡੀਓ ਅਪਲੋਡ ਕਰਦਾ ਨਾ। ਨਾ ਮੈਨੂੰ ਕਿਸੇ ਚੀਜ਼ ਦਾ ਲਾਲਚ ਆ ਨਾ ਵਾਸਤਾ, ਪਰ ਜੋ ਸਹੀ ਗੱਲ ਆ ਉਹ ਗੱਲ ਕਰਿਆ ਕਰੋ, ਲੋਕਾਂ ਨੂੰ ਗੁੰਮਰਾਹ ਨਾ ਕਰਿਆ ਕਰੋ।